ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। BK Knitting Design 'ਚ ਤੁਹਾਡਾ ਸਵਾਗਤ ਹੈ। ਫਰੈਂਡਸ, ਜਿਹੜਾ design ਅੱਜ ਆਪਾਂ ਬਣਾਵਾਂਗੇ, ਇਹ design ਤੁਸੀਂ ਆਪਣੀ ਕੋਟੀ, ਜੈਕਟ, ਸਵੈਟਰ, ਬੱਚਿਆਂ ਦੇ ਸਵੈਟਰ, ਜੈਂਟ ਸਵੈਟਰ ਕਿਸੇ ਤੇ ਵੀ ਅਪਲਾਈ ਕਰ ਸਕਦੇ ਹੋ। ਹਰ ਇੱਕ ਤੇ ਬਣ ਕੇ ਬਹੁਤ ਪਿਆਰਾ ਲੱਗਦਾ। ਇਹ design ਨੂੰ ਬਣਾਉਣ ਲਈ ਸਾਨੂੰ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈਣੇ ਆ ਤੇ ਚਾਰ ਸਲਾਈਆਂ ਦਾ ਫਰੈਂਡਸ ਆਪਣਾ ਇਹ design ਹੈ। ਚਲੋ ਹੁਣ ਆਪਾਂ design ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਉਣਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਜੀ। Design ਦੀ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ। ਇੱਕ, ਦੋ, ਦੋ ਕੁੰਡੇ ਸਿੱਧੇ। ਫਿਰ ਅਗਲੇ ਜਿਹੜੇ ਇਹ ਦੋ ਕੁੰਡੇ ਹੈ, ਦੋ ਕੁੰਡਿਆਂ ਤੋਂ ਬਾਅਦ ਇੱਥੋਂ ਆਪਾਂ ਸਿਲਾਈ ਲੈ ਕੇ ਇੱਕ ਕੁੰਡਾ ਬਣਾ ਲੈਣਾ, ਧਾਗਾ ਆਪਣੇ ਵੱਲ ਕਰ ਲੈਣਾ ਤੇ ਜਿਹੜੇ ਇਹ ਦੋ ਕੁੰਡੇ ਨੇ ਇਹਨਾਂ ਨੂੰ ਆਪਾਂ ਉਲਟਾ ਬੁਣ ਲੈਣਾ। ਇਹ ਚਾਰ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ 'ਚ ਰਿਪੀਟ ਕਰਨਾ। ਧਾਗਾ ਪਿੱਛੇ ਕੀਤਾ, ਦੋ ਕੁੰਡੇ ਸਿੱਧੇ, ਫਿਰ ਇਹ ਦੋ ਕੁੰਡਿਆਂ ਤੋਂ ਬਾਅਦ ਇਸ ਤਰ੍ਹਾਂ ਆਪਾਂ ਇੱਕ ਕੁੰਡਾ ਬਣਾ ਲੈਣਾ। ਇਹ ਥੋੜਾ ਕੁੰਡਾ ਆਪਾਂ ਲੂਜ਼ ਰੱਖਣਾ। ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਉਲਟੇ। Design ਦੀ ਪਹਿਲੀ ਸਿਲਾਈ ਪੂਰੀ ਆਪਾਂ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ। ਇਹ ਲਾਸਟ ਵਾਲੇ ਕੁੰਡੇ ਨੂੰ ਵੀ ਸਿੱਧਾ ਬੁਣ ਲੈਣਾ। Design ਦੀ ਦੂਸਰੀ ਸਿਲਾਈ ਉਲਟੀ ਸਾਈਡ ਤੋਂ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ। ਦੂਸਰੀ ਸਿਲਾਈ ਫਰੈਂਡਸ ਪੂਰੀ ਆਪਾਂ ਉਲਟੀ ਬਣਾਉਣੀ ਹੈ, ਦੋ ਕੁੰਡੇ ਉਲਟੇ, ਫਿਰ ਇਹ ਕੁੰਡੇ ਨੂੰ ਵੀ ਉਲਟਾ ਬੁਣ ਲੈਣਾ। ਇਹ ਜਿਹੜਾ ਇੱਕ ਕੁੰਡਾ ਆਪਾਂ ਵਧਾਇਆ ਸੀ, ਇਹ ਲੂਪ ਬਣਾਇਆ ਸੀ ਇੱਕ ਕੁੰਡਾ, ਇਹ ਇੱਕ ਕੁੰਡਾ ਜਿਹੜਾ ਇਹਨੂੰ ਇੱਥੇ ਘਟਾ ਦੇਣਾ। ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਕੁੰਡੇ ਆਪਣੇ ਉਲਟੀ ਸਿਲਾਈ ਤੇ ਬਰਾਬਰ ਹੋਈ ਜਾਣੇ ਆ। ਇਹਦੇ ਜਿਹੜਾ ਕੁੰਡਾ ਆਪਾਂ ਇੱਕ ਵਧਾਇਆ ਸੀ, ਇੱਥੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਕੁੰਡੇ ਆਪਾਂ ਸਾਰੇ ਉਲਟੇ ਬੁਣਨੇ ਆ ਉਲਟੀ ਸਿਲਾਈ ਤੇ।
ਹੁਣ ਆਪਾਂ design ਦੀ ਤੀਸਰੀ ਸਿਲਾਈ ਤੇ ਹਾਂ। ਪਹਿਲੋਂ ਆਪਣਾ design ਫਰੈਂਡਸ ਇੱਥੇ ਬਣਿਆ ਸੀ, ਹੁਣ ਆਪਾਂ ਇਹ design ਇੱਥੇ ਬਣਾਉਣਾ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ। design ਸੇਮ ਹੈ, design ਦੀ ਜਿਹੜੀ ਜਗ੍ਹਾ ਉਹ ਚੇਂਜ ਹੋ ਜਾਣੀ ਹੈ। ਹੁਣ ਜਿਹੜੇ ਸਿੱਧੇ ਕੁੰਡੇ ਉਹ ਇੱਥੇ ਆ ਜਾਣਗੇ ਆਪਣੇ ਦੋ, ਇੱਕ, ਦੋ। design ਦੀ ਤੀਸਰੀ ਸਿਲਾਈ ਪੂਰੀ ਆਪਾਂ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ। ਫਰੈਂਡਸ, ਬਹੁਤ ਸੌਖਾ design ਹੈ, ਬਣ ਕੇ ਬਹੁਤ ਪਿਆਰਾ ਲੱਗਦਾ ਹੈ design। design ਦੀ ਚੌਥੀ ਸਿਲਾਈ, design ਦੀ ਚੌਥੀ ਸਿਲਾਈ ਪੂਰੀ ਦੂਸਰੀ ਸਿਲਾਈ ਦੀ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਇੱਕ ਕੁੰਡਾ ਉਲਟਾ, ਫਿਰ ਇਹ ਜਿਹੜਾ ਉਲਟਾ ਕੁੰਡਾ ਇਹਦੇ ਨਾਲ ਜਿਹੜਾ ਆਪਾਂ ਇਹ ਕੁੰਡਾ ਵਧਾਇਆ ਸੀ, ਇਹ ਕੁੰਡੇ ਨਾਲ ਲੈ ਕੇ ਦੋ ਕੁੰਡਿਆਂ ਦੇ ਇੱਕ ਕੁੰਡਾ ਕਰ ਦਾਂਗੇ। ਆਪਣੇ ਕੁੰਡੇ ਜਿਹੜੇ ਉਹ ਬਰਾਬਰ ਹੋਈ ਜਾਣੇ ਆ। ਤਿੰਨ ਕੁੰਡੇ ਆਪਣੇ ਉਲਟੇ ਆਣੇ ਆ ਵਿੱਚ, ਫਿਰ ਇਹ ਅਗਲੇ ਦੋ ਕੁੰਡਿਆਂ ਨੂੰ ਇਕੱਠੇ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਇਹ ਚਾਰ ਸਿਲਾਈਆਂ ਦਾ ਫਰੈਂਡਸ design ਹੈ ਆਪਣਾ। ਫੇਰ design ਹੁਣ ਇੱਥੇ ਦੋ ਕੁੰਡੇ ਫਿਰ ਸਿੱਧੇ ਆ ਜਾਣੇ, design ਆਪਣਾ ਇੱਥੇ ਆ ਜਾਣਾ। ਜਦੋਂ ਇਹ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤੇ ਆਪਣਾ design ਬਣ ਕੇ ਇਸ ਤਰ੍ਹਾਂ ਦਾ ਲੱਗਣਾ। ਦੇਖੋ ਕਿੰਨਾ ਪਿਆਰਾ design ਹੈ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।